ਅੱਜ ਅਸੀਂ ਧੁੱਸੀ ਦੇ ਉੱਤੇ ਬੈਠੇ ਹੋਏ ਹਾਂ। ਇਸ ਚਾਰ ਕਿਲੋਮੀਟਰ ਦੇ ਏਰੀਆ ਦੇ ਵਿੱਚ ਛੱਬੀ ਜਗ੍ਹਾ ਤੇ ਤਕਰੀਬਨ ਇਸ ਧੁੱਸੀ ਨੂੰ ਪਾੜ ਪਿਆ ਸੀਗਾ ਤੇ ਸਾਰੇ ਅਗਲੇ ਪਿੰਡ ਜਿਹੜੇ ਨੇ ਉਹਨਾਂ 'ਚ ਪਾਣੀ ਚਲੇ ਗਿਆ। ਕਿ ਅਸੀਂ ਪਹਿਲੇ ਦਿਨਾਂ ਤੋਂ ਅ, Khalsa Aid, ਅਕਾਲ ਪੁਰਖ ਕੀ ਫੌਜ ਉੱਥੇ ਕੰਮ ਕਰ ਰਹੀ ਸੀ, ਕਲੀਨਿਕ ਔਨ ਵੀਲਸ ਚੱਲ ਰਿਹਾ, ਮੈਡੀਸਿਨਸ ਦਿੱਤੀਆਂ ਜਾ ਰਹੀਆਂ। ਤਕਰੀਬਨ ਤੀਹ ਪਿੰਡਾਂ ਨੂੰ ਅਸੀਂ ਜਿਹੜਾ ਉਹ ਕਵਰ ਕਰ ਰਹੇ ਸੀਗੇ। ਅੱਜ ਇੱਥੇ ਅ, punjab ਸਰਕਾਰ ਵੱਲੋਂ ਸਰ ਕੁਲਤਾਰ ਸਿੰਘ ਸੰਧਵਾਂ ਆਏ ਸੀਗੇ। ਅਸੀਂ ਉਹਨਾਂ ਨੂੰ ਗੱਲ ਕੀਤੀ ਕਿ ਸੱਤ ਪਿੰਡ ਜਿਹੜੇ ਪਾਰ ਨੇ, ਸਾਨੂੰ ਉਹਦੇ ਬਾਰੇ ਡਾਟਾ ਇਕੱਠਾ ਕਰਵਾ ਕੇ ਦਿਓ ਤਾਂ ਕਿ ਸਮਾਨ ਅਸੀਂ ਪਾਰ ਭੇਜ ਰਹੇ ਹਾਂ, ਬੇਸ਼ੱਕ ਉਹ ਸਰਕਾਰ ਦੇ ਬੰਦਿਆਂ ਨੂੰ ਹੀ ਦੇ ਰਹੇ ਹਾਂ, ਉਹ ਐਨਡੀਆਰਐਫ ਦੀਆਂ ਟੀਮਾਂ ਹੀ ਪਾਰ ਲਿਜਾ ਰਹੀਆਂ ਨੇ। ਉਹ ਪਿੰਡਾਂ ਨੂੰ ਵੀ ਅਡਾਪਟ ਕਰਕੇ ਤੇ Khalsa Aid ਦਾ ਜਿਹੜਾ ਆਪਣਾ ਅਗਲਾ ਸਟੈਪ ਹੈ ਉਹਦੇ ਤੇ ਜਿਹੜਾ ਹੈ ਉਹ ਕਾਰਜ ਕੀਤਾ ਜਾ ਸਕੇ।
ਅ, ਜਿਹੜਾ ਇੱਕ ਫੇਜ਼ ਜੋ ਹੈ ਰਿਲੀਫ ਦਾ, ਉਹ ਆਸਤਾ ਆਸਤਾ ਓਵਰ ਹੋ ਰਿਹਾ ਤੇ ਹੁਣ ਜੋ ਹੈ ਰੀਹੈਬਿਲਿਟੇਸ਼ਨ ਦਾ ਸਮਾਂ ਆ ਗਿਆ ਹੈ। ਇਹਦੇ ਲਈ ਅਸੀਂ ਫੌਰੀ ਤੌਰ ਤੇ ਅ, ਇੱਕ ਅਸੈਸਮੈਂਟ ਕਰ ਰਹੇ ਹਾਂ ਤਾਂ ਕਿ ਜੋ ਹੈ ਅ, ਇਹ ਉਹਨਾਂ ਇਲਾਕਿਆਂ ਦੇ ਵਿੱਚ ਆਪਣੀਆਂ ਟੀਮਾਂ ਭੇਜੀਏ ਜਿਹੜੇ ਵਰਸਟ ਇਫੈਕਟਡ ਨੇ ਤੇ ਉਹਨਾਂ ਕੋਲ ਜੋ ਹੈ ਜਿੰਨਾ ਜਲਦੀ ਹੋ ਸਕੇ ਮਦਦ ਪਹੁੰਚ ਸਕੇ। ਪਾਣੀ ਹੁਣ ਵੀ ਜੋ ਹੈ ਲਗਭਗ ਚਾਰ ਚਾਰ ਪੰਜ ਪੰਜ ਫੁੱਟ ਜੋ ਹੈ ਪੈਲੀਆਂ ਦੇ ਵਿੱਚ ਖੜਾ ਹੈ। ਇਹ ਕੋਸ਼ਿਸ਼ ਕਰਾਂਗੇ ਜਿੰਨਾ ਵੱਧ ਤੋਂ ਵੱਧ ਹੋ ਸਕੇ, ਜਿਹੜੇ ਸੱਤ ਪਿੰਡ ਟੁੱਟੇ ਹੋਏ ਨੇ ਇੱਕਦਮ, ਜਿੱਧਰ ਜੋ ਹੈ ਅਸੀਂ ਜਾ ਨਹੀਂ ਸਕਦੇ, ਬੀਐਸਐਫ ਤੇ ਆਪਣਾ ਐਨਡੀਆਰਐਫ ਦੀ ਟੀਮਾਂ ਜਾ ਰਹੀਆਂ ਨੇ, ਅ, ਉਹਨਾਂ ਦਾ ਰਿਲੀਫ ਮਟੀਰੀਅਲ ਵੀ ਪਹੁੰਚਾ ਰਹੇ ਸਾਡੇ ਦੁਆਰਾ ਦਿੱਤਾ ਹੋਇਆ ਤੇ ਜੋ ਹੈ ਉਧਰ ਦੀ ਉਹਨਾਂ ਉਹਨਾਂ ਦੇ ਅਸੈਸਮੈਂਟ ਤੇ ਅਸੀਂ ਹੁਣ ਵਰਕ ਸ਼ੁਰੂ ਕਰਾਂਗੇ।